ਹੈਲੋ ਜੀ, ਮੈਂ ਅਮਨ ਪੰਧੇਰ, Boparai cloth house and boutique channel ਦੇਖ ਰਹੇ ਮੇਰੇ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਮੇਰੇ ਚੈਨਲ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਜਿਹੜੇ ਸੂਟ ਨੇ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਚੈਨਲ ਆ ਜਿਹੜਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਪਣੀ ਜਿਹੜੀ YouTube family ਆ ਉਹ ਹੋਰ ਜ਼ਿਆਦਾ ਵੱਧ ਸਕੇ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਗਰਮੀਆਂ ਦੇ ਲਈ ਸਪੈਸ਼ਲ ਸੂਟ, ਬ੍ਰਾਂਡਡ ਕਾਟਨ ਦੇ ਆਲ ਓਵਰ ਸੂਟ। ਜਿਹੜੀ ਕੱਟ ਆ ਸੂਟਾਂ ਦੀ ਉਹ ਪੂਰੀ ਪੰਜ ਮੀਟਰ ਹੋਊਗੀ ਤੇ ਸਟਾਫ ਆ ਜਿਹੜਾ ਬਹੁਤ ਹੀ ਵਧੀਆ ਹੋਊਗਾ। ਜਿਹੜੀਆਂ ਮੇਰੀਆਂ ਭੈਣਾਂ ਨੇ ਪਹਿਲਾਂ ਮੇਰੀ ਵੀਡੀਓ ਨੂੰ ਦੇਖ ਕੇ ਮੈਨੂੰ ਸੂਟਾਂ ਦੇ ਆਰਡਰ ਦਿੱਤੇ, ਮੈਨੂੰ ਇੰਨਾ ਪਿਆਰ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਪਹਿਲਾ ਸੂਟ ਅੱਜ ਦੀ ਵੀਡੀਓ ਦਾ ਆਪਣਾ ਮਸਟਰਡ ਕਲਰ, ਬਹੁਤ ਹੀ ਪਿਆਰਾ ਵਾਈਟ ਪ੍ਰਿੰਟਿੰਗ ਹੈ ਇਹਦੇ ਵਿੱਚ। ਦੇਖੋ, ਦੋ ਕਲਰ ਆਪਣੇ ਕੋਲ ਅਵੇਲੇਬਲ ਨੇ ਇਹਦੇ ਵਿੱਚ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ, ਕਿਤੇ ਵੀ ਤੁਸੀਂ ਬੈਠੇ ਹੋ ਤਾਂ ਸੂਟ ਆ ਜਿਹੜਾ ਮੰਗਵਾ ਸਕਦੇ ਹੋ। ਵੀਡੀਓ ਜਿਹੜੀ ਉਹਨੂੰ ਪੂਰੀ ਦੇਖਿਆ ਕਰੋ, ਤਾਂ ਹੀ ਤੁਸੀਂ ਸੋਹਣੇ ਸੋਹਣੇ ਸੂਟ ਨੇ ਜਿਹੜੇ ਉਹ ਦੇਖ ਸਕਦੇ ਹੋ, ਤਾਂ ਹੀ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਨੇ ਜਿਹੜੇ ਉਹ ਡੇਲੀ ਬੇਸ ਤੇ ਲੈ ਕੇ ਆ ਸਕਦੇ ਹਾਂ। ਦੇਖੋ ਜੀ, ਨੈਕਸਟ ਬਲੈਕ ਕਲਰ, ਬਹੁਤ ਹੀ ਪਿਆਰੀ ਪ੍ਰਿੰਟਿੰਗ, ਬਹੁਤ ਹੀ ਸੋਹਣਾ ਪੀਸ ਆ ਇਹ। ਨੈਕਸਟ ਮੇਰੀਆਂ ਬੀਬੀਆਂ ਲਈ ਦੇਖੋ ਕਲਰ, ਛੋਟੀ ਬੂਟੀ ਦੀ ਡਿਮਾਂਡ ਕਰਦੇ ਨੇ, ਛੋਟੀ ਬੂਟੀ ਦਾ print. Next colour grey colour ਦੇਖੋ। ਅਗਲਾ ਕਲਰ ਇਹਦੇ ਵਿੱਚ ਗ੍ਰੀਨ ਦੇਖੋ ਜੀ। ਨੈਕਸਟ ਸ਼ੇਡ ਦੇਖੋ, ਬਹੁਤ ਹੀ ਪਿਆਰੇ ਪ੍ਰਿੰਟ ਨੇ ਇਹ। ਨੈਕਸਟ ਪ੍ਰਿੰਟ ਆਪਣਾ ਬਹੁਤ ਹੀ ਟ੍ਰੈਂਡ ਦੇ ਵਿੱਚ ਇਹ ਵਾਲਾ ਪ੍ਰਿੰਟ ਆ ਜਿਹੜਾ, ਦੇਖਿਓ ਬਹੁਤ ਟ੍ਰੈਂਡਿੰਗ ਪ੍ਰਿੰਟ ਆ ਇਹ, ਬਹੁਤ ਹੀ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਵੀ ਆਪਣੇ ਕੋਲ ਚਾਰ ਕਲਰ ਨੇ ਜੀ। ਦੇਖੋ ਨੈਕਸਟ, ਅਗਲਾ ਆਪਣੇ ਕੋਲ ਮੋਰ ਪੰਖੀ ਗ੍ਰੀਨ ਸ਼ੇਡ, ਬਹੁਤ ਹੀ ਪਿਆਰਾ ਕਲਰ ਆ, ਯੂਨੀਕ ਜਿਹਾ ਸ਼ੇਡ ਆ। ਦੇਖੋ, ਬਹੁਤ ਹੀ ਡਿਫਰੈਂਟ ਪ੍ਰਿੰਟ ਨੇ, ਬਿਲਕੁਲ ਲੇਟੈਸਟ ਪ੍ਰਿੰਟ ਨੇ ਜੀ।
ਦੇਖੋ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰਾ WhatsApp number ਦੇ ਉੱਪਰ ਨੌਂ ਸੱਤ ਅੱਠ ਇੱਕ ਸੱਤ ਨੌਂ ਇੱਕ ਦੋ ਤਿੰਨ ਸੱਤ ਦੇ ਉੱਪਰ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਜਿਹੜਾ ਆਰਡਰ ਆ, ਉਹ ਬੁੱਕ ਕਰਵਾ ਸਕਦੇ ਹੋ।